ਹੁਕਮ ਮੰਨਣ ਦੀ ਔਖੀ ਖੇਡ। ਮੁਕਤਸਰ ਦੇ ਜੰਗ ਤੋਂ ਪਿੱਛੋਂ ਸਤਿਗੁਰ ਜੀ ਸਾਬੋ ਕੀ ਤਲਵੰਡੀ ਗਏ। ਚੌਧਰੀ ਡੱਲੇ ਨੇ ਬੜੀ ਸੇਵਾ ਕੀਤੀ। ਭਰੇ ਦੀਵਾਨ ਵਿੱਚ ਕਈ ਵਾਰੀ ਚੌਧਰੀ ਡੱਲਾ ਸਾਹਿਬਜ਼ਾਦਿਆਂ ਦੇ ਸਦੀਵੀ ਵਿਛੋੜੇ ਦੇ ਜ਼ਿਕਰ ਤੇ ਬੜੇ ਵੈਰਾਗ ਵਿੱਚ ਆ ਕੇ ਕਿਹਾ ਕਰਦਾ ਸੀ ਕਿ ਮੇਰੇ ਸ਼ੇਰ ਮਰਦ ਐਨ ਉਸ ਵੇਲੇ ਉੱਥੇ ਹੁੰਦੇ ਤਾਂ ਤੁਰਕ ਹਾਕਮ ਉਹਨਾਂ ਦੇ ਕਰਾਰੇ ਹੱਥ ਵੇਖਦੇ, ਸਾਹਿਬਜ਼ਾਦਿਆਂ ਦਾ ਵਾਲ ਵਿੰਗਾ ਨਾ ਹੁੰਦਾ। ਸਤਿਗੁਰ ਜੀ ਕਈ ਵਾਰੀ ਡੱਲੇ ਨੂੰ ਉੱਤਰ ਦਿਆ ਕਰਦੇ ਸਨ ਕਿ ਦਲੇਰੀ ਤੇ ਬਹਾਦਰੀ ਦਾ ਜ਼ਰੂਰੀ ਤੌਰ ਤੇ ਡੌਲਿਆਂ ਦੇ ਬਲ ਨਾਲ ਸੰਬੰਧ ਨਹੀਂ ਹੈ। ਪਰ ਡੱਲੇ ਨੂੰ ਇਸ ਗੱਲ ਦੀ ਸਮਝ ਨਹੀਂ ਸੀ ਪੈਂਦੀ। ਉਸ ਨੂੰ ਇਹੀ ਭੁਲੇਖਾ ਸੀ ਕਿ ਕਮਜ਼ੋਰ ਜਿਸਮ ਸਿੰਘਾਂ ਨੇ ਸ਼ਾਇਦ ਤਲਵਾਰ ਦੇ ਹੱਥ ਵਿਖਾਣ ਅਤੇ ਕੁਰਬਾਨ ਹੋਣ ਵਿੱਚ ਕੋਈ ਕਸਰ ਰਹਿਣ ਦਿੱਤੀ ਸੀ। ਇੱਕ ਦਿਨ ਇੱਕ ਸਿੰਘ ਇੱਕ ਨਵੀਂ ਬੰਦੂਕ ਲੈ ਕੇ ਹਾਜ਼ਰ ਹੋਇਆ। ਚੌਧਰੀ ਡੱਲਾ ਤੇ ਉਸਦੇ ਕਈ ਜਵਾਨ ਦੀਵਾਨ ਵਿੱਚ ਬੈਠੇ ਹੋਏ ਸਨ। ਸਤਿਗੁਰ ਜੀ ਨੇ ਆਖਿਆ ਕਿ ਨਵੀਂ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਆਪਣਾ ਕੋਈ ਜਵਾਨ ਸਾਹਮਣੇ ਪੇਸ਼ ਕਰੋ। ਹੈਰਾਨੀ ਨਾਲ ਡੱਲੇ ਦਾ ਮੂੰਹ ਅੱਡਿਆ ਰਹਿ ਗਿਆ। ਉਸਦੇ ਜਵਾਨ ਵੀ ਡਰ ਗਏ। ਦੀਵਾਨ ਵਿੱਚੋਂ ਇੱਕ ਇੱਕ ਕਰਕੇ ਖਿਸਕਣ ਲੱਗ ਪਏ। ਦੀਵਾਨ ਤੋਂ ਕੁਝ ਦੁਰੇਡੇ ਦੋ ਸਿੰਘ ਖਲੋਤੇ ਹੋਏ ਸਨ। ਸਤਿਗੁਰ ਜੀ ਨੇ ਇੱਕ ਸਿੱਖ ਨੂੰ ਭੇਜਿਆ ਕਿ ਉਹਨਾਂ ਵਿੱਚੋਂ ਇੱਕ ਨੂੰ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਸੱਦ ਲਿਆਓ। ਹੁਕਮ ਸੁਣਦਿਆਂ ਉਹ ਦੋਵੇਂ ਹੀ ਦੌੜ ਆਏ। ਦੋਵੇਂ ਇਹ ਅਰਜ਼ ਕਰੀ ਜਾਣ, ਹਜ਼ੂਰ, ਆਪ ਦਾ ਇਹ ਹੁਕਮ ਪਹਿਲਾਂ ਮੈਂ ਸੁਣਿਆ ਹੈ, ਬੰਦੂਕ ਦਾ ਨਿਸ਼ਾਨਾ ਬਣਨ ਦਾ ਮੇਰਾ ਹੱਕ ਹੈ। ਸਤਿਗੁਰ ਜੀ ਨੇ ਦੋਹਾਂ ਨੂੰ ਅੱਗੇ ਪਿੱਛੇ ਖੜ੍ਹਾ ਕਰ ਦਿੱਤਾ। ਪਿਛਲਾ ਅੱਡੀਆਂ ਚੁੱਕ ਕੇ ਸਿਰ ਉੱਚਾ ਕਰ ਖਲੋਤਾ ਤਾਂ ਕਿ ਮੈਂ ਹੀ ਨਿਸ਼ਾਨਾ ਬਣਾਂ। ਸਤਿਗੁਰ ਜੀ ਨੇ ਦੋਹਾਂ ਦਾ ਨਿਸ਼ਾਨਾ ਬੱਧਾ। ਦੋਵੇਂ ਸਿੰਘ ਅਡੋਲ ਖਿੜੇ ਮੱਥੇ ਖਲੋਤੇ ਰਹੇ। ਸਤਿਗੁਰ ਜੀ ਨੇ ਫੁਰਤੀ ਨਾਲ ਬੰਦੂਕ ਦਾ ਮੂੰਹ ਉਤਾਂਹ ਕਰਕੇ ਚਲਾ ਦਿੱਤਾ। ਉਹ ਸਿੰਘ ਫਿਰ ਵੀ ਰਤਾ ਨਾ ਡੋਲੇ। ਗੋਲੀ ਉਹਨਾਂ ਦੇ ਸਿਰ ਤੋਂ ਲੰਘ ਗਈ। ਚੌਧਰੀ ਡੱਲੇ ਨੂੰ ਇਹ ਕੌਤਕ ਵੇਖ ਕੇ ਸਮਝ ਪਈ ਕਿ ਹੁਕਮ ਮੰਨਣ ਦਾ ਕੀ ਭਾਵ ਹੈ। ਜਿੱਥੋਂ ਉਸਦੇ ਡੌਲਿਆਂ ਵਾਲੇ ਜਵਾਨ ਜੀ ਭਿਆਣੇ ਹੋ ਕੇ ਖਿਸਕ ਗਏ, ਉੱਥੇ ਸਿਦਕੀ ਸਿੰਘ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਆਪਣਾ ਸਿਰ ਕੁਰਬਾਨ ਕਰਨਾ ਵਡਭਾਗਤਾ ਸਮਝਦੇ ਸਨ। ਡੱਲੇ ਨੇ ਉਸ ਤੋਂ ਪਿੱਛੋਂ ਆਪਣੇ ਜਵਾਨਾਂ ਦੀ ਮਰਦਾਨਗੀ ਦੀ ਵਡਿਆਈ ਕਰਨੀ ਛੱਡ ਦਿੱਤੀ।